ਮੇਰੀ ਗੱਲ ਸੁਣ, ਤੂੰ ਹਟਣਾ ਕਿ ਨਹੀਂ ਹਟਣਾ ਏਦਾਂ?
ਚਾਚਾ ਜੀ, ਅੱਜ ਮੈਂ ਤੁਹਾਡੇ ਪੁੱਤਾਂ ਵਰਗਾ ਵਾਂ, ਏਦਾਂ ਮੇਰੇ ਹੱਥੀਂ ਪੈਣ ਦੀ ਕੀ ਲੋੜ ਆ ਤੁਹਾਨੂੰ? ਹੁਣ ਤੁਸੀਂ ਆਪ ਸਿਆਣੇ ਜੇ, ਤੁਸੀਂ ਮੇਰੀ ਰੋਜ਼ ਕਣਕ ਭਰ ਦਿੰਦੇ ਜੇ, ਮੈਂ ਤੇ ਬੋਲਣਾ ਹੀ ਆ।
ਨਹੀਂ, ਤੂੰ ਤਾਂ ਕੀ ਹੋਇਆ ਮਾਸਾ, ਤੇਰੇ ਤੇ ਖੱਬ ਨਿਕਲ ਆਏ ਆ।
ਉਹ ਚਾਚਾ ਜੀ, ਖੰਭ ਨਿਕਲਣ ਦੀ ਕੀ ਗੱਲ ਆ, ਤੁਹਾਨੂੰ ਪਤਾ ਮੇਰਾ ਪਿਓ ਸਿਰ ਤੇ ਹੈ ਨਹੀਂ ਆ, ਸਭ ਕੁਝ ਮੈਂ ਹੀ ਕਰਨਾ ਵਾ। ਹੁਣ ਮੈਂ ਇੱਥੋਂ ਖੱਟਣਾ ਜੋ ਖੱਟਣਾ ਵਾ।
ਤੇ ਮੇਰੀ ਗੱਲ ਸੁਣ, ਮੈਂ ਤਿਆਰ ਹੋ ਜਾਂ, ਮੈਨੂੰ ਨਾਲ ਲੈ ਜਾਏਗਾ?
ਉਹ ਤੁਸੀਂ ਉੱਥੇ ਕੀ ਕਰਨਾ? ਮੈਂ ਕੀ ਪਤਾ ਇੱਕ ਦੁਕਾਨ ਤੋਂ ਲੈਣੇ ਕਿ ਦੂਜੀ ਦੁਕਾਨ ਤੋਂ ਲੈਣੇ, ਕਿੱਥੇ ਤੁਰੇ ਫਿਰੋਗੇ ਤੁਸੀਂ ਸਾਡੇ ਨਾਲ? ਕੋਈ ਗੱਲ ਨਹੀਂ, ਕਰਨ ਦੇ ਮੈਂ ਲਿਆਉਂਗਾ ਤੇ ਜਦੋਂ ਭੂਆ ਦੇ ਲਿਆਉਣੇ ਤੁਸੀਂ ਚੱਲ ਜਿਓ।
ਵੇਖ ਲੈ, ਤੂੰ ਮੰਨਦਾ ਨਹੀਂਗਾ। ਹੁਣ ਤੇ ਤੂੰ ਜਾਣਾ ਹੀ ਆ ਤੇ ਤੇਰੇ ਨਾਲ ਹੀ ਮੈਂ ਚੱਲ ਜੂੰਗੀ।
ਉਹ ਮੰਮੀ, ਮੈਂ ਇੱਕ ਚੀਜ਼ ਉੱਥੋਂ ਲੈ
ਰੋਜ਼ ਮੰਮੀ ਸਾਡੀ ਕਣਕ ਭਰ ਦਿੰਦੇ ਆ। ਮੈਂ ਤੇ ਇਹ ਵੀ ਗੱਲ ਕਹੀ ਸੀ, ਮੈਂ ਜੀ ਹੁਣ ਮੇਰਾ ਪਿਓ ਸਿਰ ਤੇ ਨਹੀਂ ਆ ਤੇ ਤੁਸੀਂ ਸਾਡੇ ਨਾਲ ਧੱਕਾ ਕਰਨ ਡੇ ਜੇ। ਮੈਂ ਪਹਿਲਾਂ ਤੁਸੀਂ ਸਾਨੂੰ ਘਰੋਂ ਕੱਢਤਾ। ਆ ਜਾਣਾ ਫੇਰ ਪਾਣੀ ਛੱਡਤਾ ਇਹਨਾਂ ਨੇ। ਬੰਦਾ ਪੁੱਛੇ ਵੀ ਮੈਂ ਕਿਹਾ ਦੋ ਕੁ ਦਿਨ ਹੋਏ ਆ ਪਹਿਲਾਂ ਭਰੀ ਸੀ ਕਣਕ, ਫੇਰ ਲੱਦ ਇਹਨਾਂ ਨੇ ਭਰ ਦੇਣੀ ਆ। ਅੱਜ ਗੱਲ ਕਰਨੀ ਪੈਣੀ ਆ। ਆਹ ਆਉਂਦੇ ਚਾਚਾ ਜੀ। ਚਾਚਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ ਹਾਂਜੀ ਚਾਚਾ ਜੀ। ਚਾਚਾ ਜੀ, ਮੈਂ ਕੱਲ ਪਰਸੋਂ ਲਾਈ ਜੀ ਉਹਨੂੰ ਕਣਕ ਨੂੰ ਪਾਣੀ ਲਾਇਆ ਵਾ ਤੇ ਤੁਸੀਂ ਯਾਰ ਫੇਰ ਪਾਣੀ ਛੱਡਤਾ ਵਾ।
ਉਹ ਤਾਂ ਯਾਰ ਮੈਂ ਤੇ ਹੁਣ ਕਮਾਦ ਭਰਨਾ ਕਿ ਨਹੀਂ?
ਚਾਚਾ ਜੀ, ਕਮਾਦ ਤੇ ਭਰਨਾ, ਹੁਣ ਤੁਸੀਂ ਆਪ ਸਿਆਣੇ ਜੇ, ਤੁਸੀਂ ਉਦੋਂ ਪਾਣੀ ਛੱਡਿਆ, ਮੇਰੀ ਉਧਰੋਂ ਵੀ ਕਣਕ ਮਾਰੀ ਗਈ ਆ, ਉਹ ਵਿੱਚੋਂ ਵੀ ਮਾਰੀ ਗਈ। ਹੁਣ ਮੈਂ ਫਿਰ ਤੇ ਇਹੋ ਕੋਈ ਇੱਥੋਂ ਖੱਟਣਾ ਵਾ।
ਯਾਰ ਮੇਰੀ ਗੱਲ ਸੁਣ ਹਾਂ, ਤੂੰ ਮੈਨੂੰ ਜੋ ਗੱਲਾਂ ਕਰਨ ਡਿਆ ਵਾ ਯਾਰ, ਪੈਲੀ ਨੂੰ 2-2 ਇੰਚ ਉੱਚੀ ਤੇ ਤੇਰੀ ਵੱਟ ਵਾ, ਤੇ ਹੁਣ ਇਹਨੂੰ ਤੇ ਮਸਾਂ ਉੱਚੀ ਕਰ, ਪਾਣੀ ਤੇ ਹੁਣ ਲਾਉਣਾ ਕਿ ਨਹੀਂ ਲਾਉਣਾ? ਤੇ ਜੇ ਤੂੰ ਬਹੁਤੀ ਗੱਲ ਕਹਿਣਾ ਨਾ, ਤੇ ਕੋਈ ਗੱਲ ਨਹੀਂ, ਇੱਥੇ ਕੁਰਸੀ ਤੇ ਰੱਖ ਕੇ ਨਾ ਤੇ ਚੌਂਕੀਦਾਰ ਬਿਠਾ ਛੱਡਣਾ ਕੋਈ ਮੈਂ।
ਚਾਚਾ ਜੀ, ਭਾਵੇਂ 2 ਇੰਚੀ ਆ, ਜਿੱਦਾਂ ਮਰਜ਼ੀ ਆ, ਪਰ ਇਦਾਂ ਤਾਂ ਨਹੀਂ ਪਾਣੀ ਚੱਲ ਜਾਂਦਾ। ਤੁਸੀਂ ਲਾ ਕੇ ਜਾਂਦੇ ਤਾਂ ਹੀ ਤੇ ਪਾਣੀ ਆਉਂਦਾ ਵਾ।
ਉਹ ਤੇ ਭਰਾਵਾ ਹੁਣ ਦੱਸ ਫਿਰ ਮੈਂ ਕਮਾਦ ਸੁਕਾ ਲਾਂ ਆਪਣਾ, ਕਿੱਦਾਂ ਕਰਾਂ ਦੱਸ ਮੈਂ?
ਕਮਾਦ ਸੁਕਾਉਣ ਦੀ ਕੀ ਗੱਲ ਆ ਹੁਣ? ਹੁਣ ਤੁਸੀਂ ਆਪ ਸਿਆਣੇ, ਉਧਰ ਵੀ ਕਣਕ ਮਾਰੀ ਗਈ, ਉਧਰ ਵੀ ਮਾਰੀ ਗਈ, ਹੁਣ ਮੈਨੂੰ ਇਹ ਖਾਦ ਦੀ ਬੋਰੀ ਇੱਕ ਵੱਧ ਪਾਉਣੀ ਪੈਣੀ ਆ। ਤੁਹਾਨੂੰ ਵੀ ਪਤਾ ਮੈਂ ਪੈਸੇ ਕਿੱਥੋਂ ਲੈ ਕੇ ਆਉਣੇ ਆ।
ਕੋਈ ਗੱਲ ਨਹੀਂ, ਤੈਨੂੰ ਪੈਸੇ ਪਾਉਣ ਦੀ ਕੀ ਲੋੜ ਵਾ? ਅਸੀਂ ਤੈਨੂੰ ਖਾਦਾਂ ਲੈ ਕੇ ਦਿੰਨੇ ਆ ਕਿ ਹੁਣ ਫਸਲ ਤੂੰ ਵੱਢਣੀ ਆ ਤੇ ਖਾਦ ਵੀ ਤੂੰ ਹੀ ਪਾਉਣੀ ਆ। ਤੇ ਨਾਲੇ ਆਪਣਾ ਹਿਸਾਬ ਆਪ ਕਰੋ ਜਿੱਦਾਂ ਕਰਨਾ ਵਾ, ਮੈਨੂੰ ਨਹੀਂ ਗੱਲਾਂ ਕਰਨ ਦੀ ਲੋੜ ਬਹੁਤੀ।
ਪਾਉਣੀ ਤੇ ਮੈਂ ਹੀ ਆ, ਪਰ ਤੁਸੀਂ ਹੁਣ ਆਪ ਸਿਆਣੇ ਜਾਂ ਸਾਰੀ ਕਣਕ ਤੁਸੀਂ ਭਰ ਦੇਣ ਲੱਗੇ ਜੇ ਫੇਰ। ਜੇ ਤੁਸੀਂ ਮੈਨੂੰ ਕਣਕ ਬੀਜਣ ਵੀ ਦੇਣੀ ਆ ਤਾਂ ਵੀ ਦੱਸ ਦਿਓ, ਨਹੀਂ ਤੇ ਮੈਂ ਓਦਾਂ ਵੀ ਚੱਲ ਜਾਂਦਾ।
ਤੇਰੀ ਜ਼ਬਾਨ ਕੁਛ ਜ਼ਿਆਦਾ ਨਹੀਂ ਚੱਲਦੀ?
ਚਾਚਾ ਜੀ, ਜੇ ਤੁਸੀਂ ਆਹ ਕਣਕ ਹੁਣ ਵੀ ਦੇਣੀ ਆ ਤਾਂ ਵੀ ਦੱਸ ਦਿਓ, ਨਹੀਂ ਤੇ ਮੈਂ ਇੱਥੋਂ ਹੋਰ ਕਿਤੇ ਚੱਲ ਜਾਂਦਾ।
ਉਹ ਯਾਰ, ਤੇਰੀ ਜ਼ਬਾਨ ਕੁਛ ਜ਼ਿਆਦਾ ਨਹੀਂ ਚੱਲਣ ਡਿਆ ਵੀ?
ਜ਼ਬਾਨ ਫਿਰ ਏਦਾਂ ਚੱਲਣੀ ਆ ਚਾਚਾ ਜੀ, ਤੁਸੀਂ ਰੋਜ਼ ਪਾਣੀ ਲਾ ਦਿੰਦੇ ਜੇ ਮੇਰੀ ਕਣਕ।
ਮੇਰੀ ਗੱਲ ਸੁਣ, ਤੂੰ ਹਟਣਾ ਕਿ ਨਹੀਂ ਹਟਣਾ ਏਦਾਂ?
ਚਾਚਾ ਜੀ, ਅੱਜ ਮੈਂ ਤੁਹਾਡੇ ਪੁੱਤਾਂ ਵਰਗਾ ਵਾਂ, ਏਦਾਂ ਮੇਰੇ ਹੱਥੀਂ ਪੈਣ ਦੀ ਕੀ ਲੋੜ ਆ ਤੁਹਾਨੂੰ? ਹੁਣ ਤੁਸੀਂ ਆਪ ਸਿਆਣੇ ਜੇ, ਤੁਸੀਂ ਮੇਰੀ ਰੋਜ਼ ਕਣਕ ਭਰ ਦਿੰਦੇ ਜੇ, ਮੈਂ ਤੇ ਬੋਲਣਾ ਹੀ ਆ।
ਨਹੀਂ, ਤੂੰ ਤਾਂ ਕੀ ਹੋਇਆ ਮਾਸਾ, ਤੇਰੇ ਤੇ ਖੱਬ ਨਿਕਲ ਆਏ ਆ।
ਉਹ ਚਾਚਾ ਜੀ, ਖੰਭ ਨਿਕਲਣ ਦੀ ਕੀ ਗੱਲ ਆ, ਤੁਹਾਨੂੰ ਪਤਾ ਮੇਰਾ ਪਿਓ ਸਿਰ ਤੇ ਹੈ ਨਹੀਂ ਆ, ਸਭ ਕੁਝ ਮੈਂ ਹੀ ਕਰਨਾ ਵਾ। ਹੁਣ ਮੈਂ ਇੱਥੋਂ ਖੱਟਣਾ ਜੋ ਖੱਟਣਾ ਵਾ।
ਮੇਰੀ ਗੱਲ ਸੁਣ ਲੈ, ਜੇ ਤੈਨੂੰ ਬਹੁਤੀ ਫਿਕਰ ਵਾ ਨਾ ਤੇ ਇੱਥੇ ਬਹਿ ਜਾਇਆ ਕਰ। ਮੈਂ ਆਪਣਾ ਪਾਣੀ ਜਦੋਂ ਮਰਜ਼ੀ ਲਾਵਾਂ, ਜਦੋਂ ਮਰਜ਼ੀ ਨਾ ਲਾਵਾਂ, ਮੈਂ ਰਾਖੀ ਨਹੀਂ ਰੱਖਣੀ, ਠੀਕ ਆ ਨਾ?
ਚਾਚਾ ਜੀ, ਰਾਖੀ ਰੱਖਣ ਦੀ ਕੋਈ ਗੱਲ ਨਹੀਂ ਆ, ਪਰ ਹੁਣ ਤੁਸੀਂ ਆਪ ਸਿਆਣੇ ਜੇ, ਤੁਸੀਂ ਬਿਨਾਂ ਜਗ੍ਹਾ ਕਮਾਦ ਨੂੰ ਪਾਣੀ ਲਾਉਣਾ, ਤੁਸੀਂ ਲਾਗੇ ਖਲੋ ਜਾਂਦੇ ਆ, ਹੁਣ ਨਾ ਸਾਡੀ ਕਣਕ ਭਰੂਗੀ।
ਯਾਰ ਮੇਰੀ ਗੱਲ ਸੁਣ, ਮੈਨੂੰ ਹੋਰ ਵੀ ਕੰਮ ਆ ਕਿ ਮੈਂ ਇੱਥੇ ਕਣਕ ਦੀ ਰਾਖੀ ਰੱਖਦਾ ਫਿਰਾਂ?
ਕੰਮ ਆ ਤੇ ਤੁਸੀਂ ਫਿਰ ਉਦੋਂ ਦੱਸ ਦਿਆ ਕਰੋ, ਫਿਰ ਮੈਂ ਫਿਰ ਇੱਥੇ ਬਹਿ ਲਿਆ ਕਰੂੰਗਾ।
ਕੋਈ ਗੱਲ ਨਹੀਂ, ਗਾਂਹ ਤੋਂ ਦੱਸ ਦਿਆ ਕਰੂੰਗਾ, ਇੱਥੇ ਬਹਿ ਜਾ ਕਰੀ ਚੁੱਪ ਕਰਕੇ, ਠੀਕ ਹੈ ਨਾ?
ਕੋਈ ਗੱਲ ਨਹੀਂ।
ਲਾਂਭਾ ਲੈ ਕੇ ਕਿੱਡਾ ਆਉਣ ਡਿਆ ਵਾ, ਕਿੱਡਾ ਇਹ ਤਾਂ ਹੋਇਆ ਵਾ। ਕੋਈ ਗੱਲ ਨਹੀਂ, ਐਦਾਂ ਨਹੀਂ ਤੂੰ ਹਟਣਾ, ਤੇਰੇ ਖੰਭ ਜਿਹੜੇ ਨਾ ਵੱਢਣੇ ਹੀ ਪੈਣੇ। ਤੇਰਾ ਤਾਂ ਪੁੱਤ ਕੁਛ ਸੋਚਣਾ ਨਾ ਪੱਕਾ ਹੀ। ਪਾਣੀ ਜਾਂਦਾ ਪੈਲੀ 'ਚ, ਪਾਣੀ ਜਾਂਦਾ, ਤੇ ਹੁਣ ਮੈਂ ਇੱਥੇ ਕੁਰਸੀ ਲੈ ਕੇ ਬੈਠਿਆ ਕਰਾਂ ਤੇ ਰਾਖੀ ਰੱਖਿਆ ਕਰਾਂ ਤੁਹਾਡੀ ਕਣਕ ਦੀ। ਮੂਡ ਖਰਾਬ ਕਰਕੇ ਰੱਖਤਾ ਸਾਰਾ।
ਏਦਾਂ ਕਰਦਾ ਮੈਂ ਜਾ ਕੇ ਨਾ ਮੰਮੀ ਨੂੰ ਦੱਸਦਾ ਵਾਂ ਕਿ ਮਾਮੇ ਹੁਣਾਂ ਨੂੰ ਸੱਦੋ ਇੱਥੇ, ਇਹ ਰੋਜ਼ ਮੇਰੀ ਕਣਕ ਭਰ ਦਿੰਦੇ ਆ। ਇਹ ਕੀ ਗੱਲ ਹੋਈ ਆ? ਮੰਨਿਆ ਤੁਸੀਂ ਜੇ ਵੱਡੇ ਜੇ, ਤੁਸੀਂ ਵੇਖਣਾ ਵਾ। ਉੱਤੋਂ ਮੇਰਾ ਪਿਓ ਸਿਰ ਤੇ ਨਹੀਂ ਆ, ਇੱਕ ਇਹਨਾਂ ਨੇ ਮੈਨੂੰ ਹਵੇਲੀ 'ਚ ਕੱਢਤਾ ਵਾ, ਉਹ ਤੁਹਾਨੂੰ ਕਣਕ ਨਹੀਂ ਹੋਣ ਦੇਣ ਦੇ। ਕੋਈ ਗੱਲ ਨਹੀਂ, ਮੰਮੀ ਕੋਲ ਜਾ ਕੇ ਨਾ ਦੱਸਦਾ ਮੈਂ ਸਾਰੀ ਗੱਲ, ਫੇਰ ਹੀ ਇਹਨਾਂ ਨੂੰ ਸੂਤ ਆਉਣਾ ਵਾ।
ਚੱਲ ਮੇਰਾ ਇਰਾਦਾ ਹੀ ਥੋੜਾ ਜਿਹਾ ਸਾਗ ਲਿਆਉਣੀ ਆ ਤੇ ਸਾਗ ਧਰ ਲੈਣੀ ਆ। ਪਾਲਕ ਵੱਢ ਕੇ ਤੇ ਚੁੱਕ ਚੱਕ ਕੇ ਰੱਖ ਜਾਂਦੀ ਆ ਤੇ ਜਾ ਕੇ ਬੰਬੀ ਤੋਂ ਲੈ ਆਉਣੀ ਆ।
ਰਮਨ।
ਹਾਂਜੀ।
ਸਾਗ ਲੱਗੀ ਆਂ ਬਣਾਉਣ?
ਆਹੋ, ਮੈਂ ਕਿਹਾ ਸਾਗ ਬਣਾ ਲਈਏ, ਸਬਜ਼ੀਆਂ ਖਾ ਖਾ ਕੇ ਤੇ ਅੱਕ ਜੇ ਗਏ ਆ।
ਮੈਂ ਨਾ ਤੇਰੇ ਨਾਲ ਗੱਲ ਕਰਨੀ ਸੀ।
ਕਾਹਦੀ?
ਅਸੀਂ ਉਦਣ ਭੈਣ ਜੀ ਹੁਣਾਂ ਕੋਲ ਗਏ ਸੀ।
ਆਹੋ।
ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਲੀੜਾ ਕੱਪੜਾ ਹੈਗਾ ਵਾ, ਤੇ ਉਹ ਤਾਂ ਕਹਿੰਦੇ ਸੀ ਹੈਗਾ ਹੈਗਾ, ਸਾਡਾ ਸਰ ਜਾਣਾ ਵਾ। ਤੇ ਕਰਨ ਨੇ ਵੀ ਪਾਟੇ ਜਿਹੇ ਪਾਏ ਸੀ ਤੇ ਭੈਣ ਕੋਲ ਵੀ ਉਹੋ ਸੂਟ ਵਾ, ਮੈਂ ਦੋ ਤਿੰਨ ਵਾਰੀ ਹੋ ਕੇ ਆਇਆ, ਉਹ ਪਾਇਆ ਹੁੰਦਾ ਉਹਨੇ।
ਅੱਛਾ।
ਤੇ ਫਿਰ ਹੁਣ ਕੱਪੜੇ ਕੁਪੜੇ ਲਿਆ ਦਈਏ ਉਹਨਾਂ ਨੂੰ ਸਿਆਲ ਵਾਲੇ।
ਕੋਈ ਗੱਲ ਨਹੀਂ, ਸੂਟ ਓਦਾਂ ਮੇਰੇ ਕੋਲ ਗਰਮ ਹੈਗੇ ਵੀ ਆ, ਵੇਖ ਲਿਓ, ਜੇ ਤੇ ਤੁਹਾਡੇ ਪਸੰਦ ਹੋਊ ਉਹ ਦੇ ਦਾਂਗੇ, ਜੇ ਤੁਹਾਡੇ ਨਾ ਪਸੰਦ ਹੋਣਗੇ ਨਾ ਤੇ ਕੋਈ ਗੱਲ ਨਹੀਂ, ਸ਼ਹਿਰੋਂ ਜਾ ਕੇ ਤੇ ਲੈ ਆਵਾਂਗੇ ਕੱਪੜੇ ਆਪਾਂ।
ਉਹ ਮੈਂ ਕਿਹਾ ਹੁਣ ਇੰਨਾ ਕੁ ਤਾਂ ਕੰਮ ਕਰਨਾ ਹੀ ਪੈਣਾ ਵਾ।
ਕਰਨਾ ਤਾਂ ਪੈਣਾ, ਮੈਨੂੰ ਵੀ ਪਤਾ ਵਾ, ਤੇ ਕੋਈ ਗੱਲ ਨਹੀਂ, ਲਿਆ ਦਾਂਗੇ ਕੱਪੜੇ, ਇਹ ਕਿਹੜੀ ਗੱਲ ਵਾ। ਤੇ ਤੁਸੀਂ ਉਹਨੂੰ ਪੈਸੇ ਦੇ ਆਉਂਦੇ। ਤੇ ਜਾਂ ਕਿਸੇ ਦਿਨ ਜਾਇਓ ਤੇ ਮਾਂ ਪੁੱਤਾਂ ਨੂੰ ਨਾਲ ਲੈ ਲਿਓ, ਗੱਡੀ ਭਾਵੇਂ ਲੈ ਜਾਇਓ ਤੇ ਸ਼ਹਿਰੋਂ ਬਣਾ ਦਿਓ।
ਉਹ ਨਹੀਂ ਨਹੀਂ, ਮੈਂ ਕੀ ਜਾਣਾ ਵਾ, ਤੁਸੀਂ ਜਾਣਾ ਨਾਲ ਲਵਲੀ ਨੂੰ ਲੈ ਕੇ ਨਾ, ਉਹਨੂੰ ਤਾਂ ਪਤਾ ਵੀ ਮੁੰਡੇ ਖੁੰਡੇ ਕਿੱਦਾਂ ਦੇ ਕੱਪੜੇ ਪਾਉਂਦੇ ਆ, ਤੇ ਜਾ ਕੇ ਲਿਆ ਦੇ ਆ।
ਤੇ ਲਵਲੀ ਨੇ ਆਪਣੇ ਕੱਪੜੇ ਲੈਣ ਜਾਣ ਲੱਗਿਆ ਮੈਨੂੰ ਖੜਨਾ ਨਾਲ? ਉਹਨੇ ਕਹਿਣਾ ਮਾਤਾ ਤੂੰ ਘਰੇ ਰਹਿ, ਮੈਂ ਆਪਣੀ ਪਸੰਦ ਦੇ ਲਿਆਉਣੇ ਆ।
ਚੱਲ ਜੇ ਆਪਣੀ ਪਸੰਦ ਦੇ ਵੀ ਲਿਆਊਗਾ ਤੇ ਤੂੰ ਆਖੀਂ ਵੀ ਜਿੱਦਾਂ ਦੇ ਆਪਣੇ ਲਿਆਏਗਾ ਨਾ, ਇਦਾਂ ਦੇ ਕਰਨ ਦੇ ਲੈ ਆਈਂ।
ਚੱਲ ਉਹ ਤੇ ਮੈਂ ਉਹਨੂੰ ਕਹਿ ਦੂੰਗੀ। ਤੇ ਭੈਣ ਜੀ ਦਾ ਵੇਖ ਲੈਂਦੇ ਆ, ਜੇ ਤਾਂ ਤੁਹਾਨੂੰ ਪਸੰਦ ਉਹ ਦੇ ਦਿਓ, ਨਹੀਂ ਤੇ ਮੈਂ ਕੋਈ ਨਹੀਂ ਜਾ ਕੇ ਲੈ ਆਉਂਗੀ, ਆਪਾਂ ਦੋਵੇਂ ਜਾਣੇ ਚੱਲ ਜਾਂਗੇ।
ਤੂੰ ਇੰਨੇ ਸੂਟ ਆ ਤੇਰੇ ਕੋਲ ਪਏ, ਉਹਨਾਂ ਵਿੱਚੋਂ ਵੇਖ ਜੇ ਹੈਗਾ ਕੋਈ ਸਿਆਲ ਵਾਲਾ ਤੇ ਦੇ ਦੇ, ਜੇ ਨਹੀਂ ਫਿਰ ਨਵੇਂ ਲਿਆ ਦੀਂ ਉੱਥੋਂ।
ਹੈ ਤੇ ਤੁਹਾਡੀ ਗੱਲ ਠੀਕ ਆ, ਮੰਮੀ ਕੀ ਸੋਚੂਗੀ ਵੀ ਘਰੋਂ ਪਏ ਦੇ ਤੇ ਆ, ਇੱਕ ਘਰੋਂ ਲਾ ਦਿਓ ਤੇ ਇੱਕ ਅੱਧਾ ਨਾ ਸ਼ਹਿਰੋਂ ਲੈ ਦਿਓ।
ਚੱਲ ਏਦਾਂ ਹੀ ਕਰ ਲਾ।
ਠੀਕ ਆ ਨਾ?
ਤੇ ਆਹੋ।
ਹੁਣ ਹਰ ਇੱਕ ਚੀਜ਼ ਤੇ ਚਾਹੀਦੀ ਆ, ਤਹੀਂ ਲੈ ਕੇ ਦੇਣੀ ਆ, ਹੋਰ ਉਹਨਾਂ ਨੂੰ ਲੈ ਕੇ ਵੀ ਵਿਚਾਰਿਆਂ ਨੂੰ ਕਿਹਨੇ ਦੇਣੀ ਆ?
ਉਹ ਚੱਲ ਹੁਣ ਟਾਈਮ ਤੇ ਰਮਨ ਕੱਢਣਾ ਹੀ ਪੈਣਾ ਉਹਨਾਂ ਦਾ।
ਚੱਲ ਕੋਈ ਨਹੀਂ।
ਜਿੱਦਾਂ ਦਾ ਵੀ ਹੈਗਾ ਵਾ।
ਮੈਂ ਨਾ ਪਾਲਕ ਵੱਢ ਕੇ ਤੇ ਧੋ ਧਾ ਕੇ ਰੱਖ ਲਾਂ, ਤੇ ਮੇਰੇ ਨਾਲ ਚੱਲੋ ਬੰਬੀ ਤੋਂ ਤੇ ਸਾਗ ਲੈ ਆਈਏ ਜਾ ਕੇ।
ਚੱਲ ਆ ਵੱਢ ਲਾ, ਫਿਰ ਚੱਲ ਪੈਨੇ ਆ।
ਚਲੋ ਠੀਕ ਆ।
ਹਾਂ, ਚੰਗਾ।
ਚੱਲ, ਸੂਟ ਤੇ ਮੇਰੇ ਕੋਲ ਪਏ ਆ, ਮੈਂ ਦੋ ਤਿੰਨ ਸੀਣੇ ਵੀ ਦਿੱਤੇ ਆ, ਉਹ ਦੇ ਦਿੰਨੀ ਆ ਤੇ ਇੱਕ ਦੋ ਸ਼ਹਿਰੋਂ ਲਿਆ ਦਿੰਨੇ ਆ। ਉਹਨੇ ਵਿਚਾਰੀ ਨੇ ਕੱਲੀ ਨੇ ਵੀ ਸ਼ਹਿਰ ਕਿੱਦਾਂ ਜਾਣਾ ਵਾ ਨਿਆਣੇ ਨੂੰ ਲੈ ਕੇ, ਤੇ ਕਿੱਥੋਂ ਲੈਣੇ ਕੱਪੜੇ? ਪੈਸਾ ਧੇਲਾ ਵੀ ਨਾ ਘਰ ਕਿੱਥੇ ਹੁੰਦਾ ਵਾ, ਬੜਾ ਔਖਾ ਲੱਭਦਾ ਵਾ। ਹੁਣ ਅਸੀਂ ਮਦਦ ਨਾ ਕੀਤੀ ਤੇ ਕਿੰਨੇ ਕਰਨੀ ਆ ਉਹਦੀ? ਸਾਨੂੰ ਤਾਂ ਸਾਥ ਦੇਣਾ ਹੀ ਪੈਣਾ ਵਾ। ਏਦਾਂ ਕਰਦੀ ਆ, ਇਹਨਾਂ ਨੂੰ ਕਹਿੰਦੀ ਤੁਸੀਂ ਮੇਰੇ ਨਾਲ ਚੱਲੋ, ਤੇ ਜਿੱਦਾਂ ਲਵਲੀ ਨੇ ਕਿਤੇ ਆਪਣੇ ਲਿਆਉਣੇ ਹੋਣਗੇ, ਉਦਾਂ ਨਾਲ ਕਰਨ ਦੇ ਲਿਆ ਦੂਗਾ। ਉਹਨੇ ਮੈਨੂੰ ਨਾਲ ਖੜਨਾ ਨਹੀਂਗਾ, ਮੈਨੂੰ ਇਸ ਗੱਲ ਦਾ ਪਤਾ ਵਾ।
ਹਾਏ ਹਾਏ, ਕਰਨ ਪਤਾ ਨਹੀਂ ਕਿੱਥੇ ਚਲ ਗਿਆ ਵਾ, ਦੱਸ ਕੇ ਹੀ ਨਹੀਂ ਗਿਆ, ਅਜੇ ਤੱਕ ਨਹੀਂ ਗਾ ਆਇਆ, ਪਤਾ ਨਹੀਂ ਕਿੱਥੇ ਚਲ ਗਿਆ। ਲੈ ਆ ਹੀ ਗਿਆ ਈ।
ਮੰਮੀ ਜੀ ਬੈਠੇ ਜੇ?
ਹਾਂ ਬੈਠੀ ਆ ਕਰਨ, ਤੂੰ ਕਿੱਥੋਂ ਆਇਆ ਵਾ? ਤੂੰ ਤੇ ਦੱਸ ਕੇ ਵੀ ਨਹੀਂ ਗਿਆ ਮੈਨੂੰ।
ਉਹ ਮੰਮੀ ਮੈਂ ਕਿੱਥੇ ਜਾਣਾ ਸੀ, ਮੈਂ ਬੰਬੀ ਤੱਕ ਗਿਆ ਸੀ। ਮੈਂ ਕਿਹਾ ਚਲੋ ਵੇਖ ਆਉਣਾ ਕਣਕ, ਤੇ ਵੇਖਣ ਗਿਆ ਤੇ ਚਾਚਾ ਉਹਨਾਂ ਨੇ ਫਿਰ ਪਾਣੀ ਛੱਡਿਆ ਸੀ।
ਅੱਛਾ।
ਤੇ ਚਾਚਾ ਉਧਰੋਂ ਆਉਣ ਡਿਆ, ਮੈਂ ਕਿਹਾ ਅੱਜ ਇਹਨਾਂ ਨਾਲ ਗੱਲ ਕਰਨੀ ਪੈਣੀ ਆ। ਮੈਂ ਫਿਰ ਕਿਹਾ, ਮੈਂ ਕਿਹਾ ਚਾਚਾ ਜੀ ਤੁਸੀਂ ਰੋਜ਼ ਪਾਣੀ ਛੱਡ ਦਿੰਦੇ ਜੇ, ਮੈਂ ਕਿਹਾ ਸਾਡੇ ਤੇ ਸਾਰੀ ਕਣਕ ਮਰੀ ਚੱਲੀ ਆ।
ਉਹਨਾਂ ਨੇ ਕਾਹਦੇ 'ਚ ਪਾਣੀ ਲਾਇਆ ਸੀ?
ਉਹਨਾਂ ਨੇ ਮੰਮੀ ਲਾਇਆ ਸੀ ਜਿਹੜਾ ਕਮਾਦ ਆਪਣਾ।
ਅੱਛਾ।
ਤੇ ਮੈਂ ਕਿਹਾ ਤੁਸੀਂ ਹੁਣ ਵੇਖ ਲਓ ਆਪਣਾ ਵੀ, ਮੈਂ ਕਿਹਾ ਵੀ ਹੁਣ ਇੱਧਰ ਪਾਣੀ ਆਉਂਦਾ ਸਾਰਾ ਹੀ, ਮੈਂ ਹੁਣ ਆਪਾਂ ਠੇਕਾ ਥੋੜ੍ਹਾ ਨਾ ਲਿਆ ਵਾ। ਕਹਿੰਦੇ ਇਹ ਤੇਰੀਆਂ ਨਾ ਇੰਚ 2-2 ਇੰਚ ਤੇ ਤੇਰੀਆਂ ਇਹ ਵੱਟਾਂ ਵਾ, ਇਹਨਾਂ ਦੀ ਮਿੱਟੀ ਚਾਹ, ਇੱਦਾਂ ਕਰ ਉੱਦਾਂ ਕਰ। ਤੇ ਮੈਂ ਕਿਹਾ ਚਲੋ ਵੱਟਾਂ ਦੀ ਤਾਂ ਕੋਈ ਗੱਲ ਨਹੀਂ, ਪਰ ਤੁਸੀਂ ਵੀ ਹੁਣ ਜਿੰਨਾ ਚਿਰ ਇੱਥੇ ਜੇ ਵੇਖ ਤੇ ਲਿਆ ਕਰੋ।
ਕਰਨ ਮੇਰੀ ਗੱਲ ਸੁਣ, ਮੈਂ ਤੈਨੂੰ ਕਹਿੰਨੀ ਆ ਨਾ ਵੀ ਤੂੰ ਕੱਲਾ ਨਾ ਜਾਇਆ ਕਰ, ਤੇ ਜੇ ਤੂੰ ਗਿਆ ਹੀ ਤੇ ਤੂੰ ਓਦਾਂ ਹੀ ਚੁੱਪ ਕਰਕੇ ਵਾਪਸ ਆ ਜਾਂਦਾ।
ਉਹ ਮੰਮੀ ਮੈਂ ਤਾਂ ਚੁੱਪ ਕਰਕੇ ਇੰਨੀ ਗੱਲ ਹੀ ਕਹੀ ਸਿਰਫ, ਤੇ ਚਾਚਾ ਤੇ ਮੇਰੇ ਹੱਥੀਂ ਪੈ ਗਿਆ। ਉਹਨੇ ਤੇ ਮੇਰੇ ਆਹੋ, ਉਹਨਾਂ ਨੇ ਕਹੀ ਫੜ ਕੇ ਤੇ ਮੇਰੇ ਮਾਰਨ ਲੱਗੇ।
ਹਾਏ ਹੱਥੀਂ ਪੈ ਗਿਆ ਤੇਰੇ?
ਮੈਂ ਫਿਰ ਕਹੀ ਫੜੀ, ਮੈਂ ਕਿਹਾ ਚਾਚਾ ਜੀ ਤੁਸੀਂ ਮੇਰੇ ਤੋਂ ਵੱਡੇ ਜੇ, ਮੈਂ ਤੁਹਾਡੇ ਪੁੱਤਾਂ ਵਰਗਾ ਵਾਂ।
ਤੇ ਤੇਰੇ ਸੱਟ ਸੁੱਟ ਤਾਂ ਨਹੀਂ ਲੱਗੀ ਕਿਤੇ?
ਸੱਟ ਤੇ ਨਹੀਂ ਲੱਗੀ, ਮੈਂ ਕਹੀ ਫੜ ਕੇ ਤੇ ਪਿੱਛੇ ਧੱਕਾ ਮਾਰਤਾ ਸੀ। ਮੈਂ ਕਿਹਾ ਮੈਂ ਤੁਹਾਡੇ ਪੁੱਤਾਂ ਵਰਗਾ, ਤੁਸੀਂ ਮੈਨੂੰ ਮਾਰਨ ਲੱਗੇ ਜੇ। ਕਹਿੰਦੇ ਵੀ ਤੂੰ ਪੁੱਤਾਂ ਵਰਗਾ।
ਕਰਨ ਮੈਂ ਇਸੇ ਕਰਕੇ ਤੈਨੂੰ ਕੱਲੇ ਨੂੰ ਨੀ ਗੀ ਜਾਣ ਦਿੰਦੀ, ਤੇ ਤੂੰ ਮੈਨੂੰ ਦੱਸ ਕੇ ਵੀ ਨਹੀਂ ਗਿਆ ਤੇ ਕੱਲਾ ਹੀ ਚਲ ਗਿਆ। ਤੂੰ ਮੈਨੂੰ ਦੱਸ ਕੇ ਤੇ ਜਾਂਦਾ, ਮੈਂ ਤੇਰੇ ਨਾਲ ਜਾਂਦੀ।
ਓਏ ਮੰਮੀ ਮੈਂ ਤੇ ਵੇਖਣ ਗਿਆ, ਮੈਂ ਕਿਹਾ ਚੱਲ ਕਣਕ ਤਾਂ ਇੱਕ ਵਾਰੀ ਵੇਖ ਲੈਂਦੇ, ਜੇ ਤਾਂ ਸੁੱਕ ਗਈ ਆ ਤੇ ਖਾਦ ਪਾ ਦਿੰਦੇ ਆ, ਮੈਂ ਮਾਮਾ ਜੀ ਨੂੰ ਫੋਨ ਕਰੂੰਗਾ ਬਾਅਦ ਚੋਂ। ਪਰ ਜਦੋਂ ਮੈਂ ਉੱਥੇ ਜਾ ਕੇ ਵੇਖਿਆ ਤਾਂ ਉਹ ਫੇਰ ਅੱਧੇ ਪਾਈ ਭਰ ਗਈ।
ਪੈਲੀ ਤੇ ਭਰ ਗਈ ਸੀ, ਜੇ ਮੰਨ ਲਾ ਉੱਥੇ ਤੈਨੂੰ ਸੱਟ ਪੇੜ ਲਾ ਦਿੰਦੇ ਤੇ ਫਿਰ ਇੱਥੇ ਮੈਨੂੰ ਤਾਂ ਕੁਛ ਵੀ ਨਹੀਂ ਸੀ ਨਾ ਪਤਾ ਹੈਗਾ ਵੀ ਤੂੰ ਕਿੱਥੇ ਗਿਆ ਕਿੱਥੇ ਨਹੀਂ, ਤੇ ਮੈਂ ਤੈਨੂੰ ਕਿੱਥੋਂ ਜਾ ਕੇ ਤੇ ਲੱਭਣਾ ਸੀ ਭਲਾ।
ਉਹ ਮੰਮੀ ਇੱਦਾਂ ਸੱਟ ਲੱਗ ਜਾਂਦੀਆਂ ਹੁੰਦੀਆਂ ਭਲਾ? ਮੇਰੀ ਗੱਲ ਸੁਣੋ, ਤੁਸੀਂ ਨਾ ਮਾਮਾ ਜੀ ਹੁਣਾਂ ਨੂੰ ਫੋਨ ਕਰੋ ਵੀ ਉਹ ਇੱਥੇ ਆਉਣ, ਤੇ ਮੇਰਾ ਇਰਾਦਾ ਇਹਨਾਂ ਦਾ ਨਾ ਕੰਮ ਮੁਕਾ ਹੀ ਲਈਏ ਇੱਕ ਵਾਰੀ। ਮੈਂ ਤਾਂ ਫਿਰ ਕਹਿ ਤਾ ਸੀ, ਮੈਂ ਤੁਹਾਨੂੰ
ਕਰਨ ਇਸੇ ਗੱਲੋਂ ਮੈਂ ਡਰਦੀ ਸੀ, ਇਸੇ ਕਰਕੇ ਮੈਂ ਮਾਮੇ ਤੇਰੇ ਨੂੰ ਵੀ ਡੱਕਦੀ ਸੀ ਵੀ ਇਹ ਕੰਮ ਅਸੀਂ ਨਹੀਂ ਕਰਨਾ, ਸਾਡਾ ਵੈਰ ਪੈ ਜਾਣਾ ਵਾ। ਤੇ ਤੂੰ ਚੁੱਪ ਕਰਕੇ ਤੇ ਘਰ ਨੂੰ ਆ ਜਾਂਦਾ, ਤੂੰ ਕੋਈ ਗੱਲ ਨਹੀਂ ਕਰਨੀ ਉੱਥੇ।
ਮੈਂ ਇੱਕੋ ਗੱਲ ਕਹੀ, ਮੈਂ ਕਿਹਾ ਚਾਚਾ ਜੀ ਹੁਣ ਸਾਡੇ ਕੋਲ ਆਹੀ ਤੇ ਪੈਲੀ ਆ, ਮੈਂ ਕਿਹਾ ਹੋਰ ਸਾਡੇ ਕੋਲ ਕਮਾਈ ਦਾ ਸਾਧਨ ਕਿਹੜਾ ਵਾ, ਮੈਂ ਕਿਹਾ ਤੁਸੀਂ ਤੁਹਾਡੀ ਕਣਕ ਵੀ ਨਹੀਂ ਹੋਣ ਦੇਣ ਡੇ।
ਕਰਨ ਉਹਨਾਂ ਨੇ ਇਦਾਂ ਹੀ ਕਰਨੀ ਆ, ਮੈਂ ਤੈਨੂੰ ਬੜਾ ਸਮਝਾਉਣੀ ਆ ਵੀ ਉਹਨਾਂ ਨੇ ਬੜਾ ਕੁਛ ਕਰਨਾ ਵਾ ਜੇ, ਤੇ ਸਾਨੂੰ ਬੜਾ ਕੁਛ ਜਰਨਾ ਪੈਣਾ ਵਾ।
ਤੂੰ ਚੁੱਪ ਕਰਕੇ ਪੁੱਤ ਘਰ ਨੂੰ ਆ ਜਾਣਾ ਸੀ, ਤੂੰ ਕੋਈ ਗੱਲ ਨਹੀਂ ਗੀ ਕਰਨੀ ਹੈਗੀ।
ਉਹ ਮੰਮੀ ਫਿਰ ਕੀ ਆ, ਹੁਣ ਇੰਨੇ ਨਾਲ ਉਹਨਾਂ ਨੂੰ ਵੀ ਲੋ ਲੱਗ ਗਈ ਆ ਵੀ ਮੇਰੇ ਅੱਗੇ ਬੋਲਦਾ ਵਾ। ਰੋਜ਼ ਮੰਮੀ ਸਾਡੀ ਕਣਕ ਭਰ ਦਿੰਦੇ ਆ। ਮੈਂ ਤੇ ਇਹ ਵੀ ਗੱਲ ਕਹੀ ਸੀ, ਮੈਂ ਜੇ ਹੁਣ ਮੇਰਾ ਪਿਓ ਸਿਰ ਤੇ ਨਹੀਂ ਆ ਤੇ ਤੁਸੀਂ ਸਾਡੇ ਨਾਲ ਧੱਕਾ ਕਰਨ ਡੇ ਜੀ। ਮੈਂ ਪਹਿਲਾਂ ਤੁਸੀਂ ਸਾਨੂੰ ਘਰੋਂ ਕੱਢਤਾ ਹੈਂ ਤੇ ਹੁਣ ਤੁਸੀਂ ਸਾਡੀ ਪੈਲੀ ਵੀ ਤੁਸੀਂ ਮਾਰਨ ਨੂੰ ਫਿਰਦੇ ਜੀ।
ਕਰਨ, ਮੈਂ ਤੈਨੂੰ ਬੜਾ ਸਮਝਾਇਆ ਪੁੱਤ ਵੀ ਉਹਨਾਂ ਨੇ ਸਾਡੇ ਨਾਲ ਇਹੋ ਕੁਛ ਕਰਨਾ ਵਾ। ਜੇ ਉਹਨਾਂ ਨੂੰ ਤੇਰੇ ਪਿਓ ਦਾ ਹੁੰਦਾ ਨਾ ਤੇ ਉਹ ਆਹ ਕੰਮ ਕਰਦੇ ਹੀ ਨਾ ਸਾਡੇ ਨਾਲ। ਉਹਨਾਂ ਨੂੰ ਨਹੀਂ ਹੈਗਾ ਕੋਈ ਵੀ। ਤੇ ਤੂੰ ਨਾ ਚੁੱਪ ਕਰਕੇ ਤੇ ਆਪਣੇ ਘਰ ਨੂੰ ਆਇਆ ਕਰ। ਤੇ ਚੱਲ ਕੋਈ ਗੱਲ ਨਹੀਂ, ਮੈਂ ਮਾਮੇ ਤੇਰੇ ਨਾਲ ਕਰਦੀ ਆ ਗੱਲ ਤੇ ਪੁੱਛਦੀ ਆ ਉਹਨਾਂ ਨੂੰ ਵੀ ਕੀ ਕਰਨਾ ਵਾ ਹੁਣ। ਐਦਾਂ ਤੇ ਹੁਣ ਸਗੋਂ ਹੀ ਮੈਨੂੰ ਡਰ ਲੱਗਦਾ ਵਾ ਵੀ ਤੂੰ ਐਵੇਂ ਕੱਲਾ ਕਤੱਲਾ ਜਾਏਂਗਾ। ਜੇ ਚੱਲ ਮੈਂ ਵੀ ਤੇਰੇ ਨਾਲ ਚੱਲ ਜੂੰਗੀ ਤੇ ਮੈਂ ਉੱਥੇ ਕੀ ਕਰ ਲੈਣਾ ਭਲਾ?
ਚਲੋ ਕੋਈ ਗੱਲ ਨਹੀਂ ਮੰਮੀ, ਵੈਸੇ ਤੁਸੀਂ ਇੱਕ ਵਾਰੀ ਨਾ ਮਾਮੂ ਨੂੰ ਆਹ ਸਾਰੀ ਗੱਲ ਦੱਸ ਦਿਓ ਵੀ ਆਹ ਗੱਲ ਹੋਈ ਆ ਅੱਜ, ਕਿਉਂਕਿ ਬਾਅਦ 'ਚ ਫਿਰ ਉਹ ਸਾਂਭਣ ਵਾਲੇ ਬਣਨਗੇ।
ਨਹੀਂ ਕਰਨ, ਹੁਣ ਮੈਨੂੰ ਦੱਸਣਾ ਹੀ ਪੈਣਾ ਮਾਮੇ ਤੇਰੇ ਨੂੰ। ਐਦਾਂ ਨਹੀਂ ਗੀ ਗੱਲ ਬਣਨੀ ਹੈਗੀ। ਇਹ ਅੱਜ ਤੇਰੇ ਹੱਥੀਂ ਪਏ ਆ ਤੇ ਕੱਲ ਨੂੰ ਐਵੇਂ ਕੱਲਾ ਕਤੱਲਾ ਹੋਰ ਕਿਤੇ ਜਾਏਗਾ ਬੰਬੀ ਤੇ, ਜੇ ਨਾ ਵੀ ਜਾਏਗਾ ਤੇ ਫੇਰ ਐਵੇਂ ਰਾਹ 'ਚ ਤੈਨੂੰ ਘੇਰਨਗੇ।
ਮੈਂ ਤਾਂ ਫਿਰ ਕਿਹਾ, ਮੈਂ ਕਿਹਾ ਚਾਚਾ ਜੀ ਤੁਸੀਂ ਇਕੱਲਾ ਵੇਖ ਕੇ ਮੇਰੇ ਤੇ ਜ਼ੋਰ ਵਿਖਾਉਣ ਡੇ ਜੀ।
ਚੱਲ ਕੋਈ ਗੱਲ ਨਹੀਂ, ਤੂੰ ਨਾ ਬਹਿ, ਮੈਂ ਤੈਨੂੰ ਪਾਣੀ ਲਿਆ ਕੇ ਦਿੰਨੀ ਆ ਤੇ ਮੈਂ ਕਰਦੀ ਆ ਮਾਮੇ ਤੇਰੇ ਨਾਲ ਗੱਲ।
ਚਲੋ। ਚੱਲ ਮੰਮੀ ਹੁਣ ਮਾਮੂ ਨਾਲ ਗੱਲ ਕਰਨਗੇ ਤੇ ਉਹਨਾਂ ਨੂੰ ਵੀ ਪਤਾ ਲੱਗ ਜਾਊਗਾ, ਗਾਂਹ ਨੂੰ ਕੋਈ ਗੱਲਬਾਤ ਹੋਊਗੀ ਤੇ ਸਾਂਭਣ ਵਾਲੇ ਤੇ ਬਣਨਗੇ।
ਹਾਏ ਹਾਏ, ਕਹੀ ਮਾਰ ਦੇਣ ਲੱਗਾ ਏ। ਜੇ ਕਿਤੇ ਸੱਚੀ ਕਰਨ ਦੇ ਕਹੀ ਵੱਜ ਜਾਂਦੀ ਤੇ ਫਿਰ ਕੀ ਬਣਨਾ ਸੀ? ਮੈਨੂੰ ਤੇ ਦੱਸ ਕੇ ਨਹੀਂ ਗਿਆ। ਜੇ ਦੱਸ ਕੇ ਜਾਂਦਾ ਨਾ, ਮੈਂ ਇਹਨੂੰ ਕਦੀ ਇਕੱਲੇ ਨੂੰ ਬੰਬੀ ਤੇ ਨਹੀਂ ਜਾਣ ਦੇਣਾ। ਚੱਲ ਕੋਈ ਨਹੀਂ, ਉਦਾਂ ਤੇ ਮੈਂ ਗੱਲ ਕਰਦੀ ਨਹੀਂ ਉਹਨਾਂ ਨਾਲ, ਹੁਣ ਨਾ ਮੈਨੂੰ ਵੀਰ ਦੇ ਨਾਲ ਗੱਲ ਕਰਨੀ ਪੈਣੀ ਹੈ। ਇਹ ਵੀ ਹੁਣ ਨਾ ਜਰਦਾ ਨੀਗਾ ਗੱਲ ਨੂੰ। ਤੇ ਚੱਲ ਕੋਈ ਨਹੀਂ, ਕਰਦੀ ਆ ਵੀਰ ਨਾਲ ਗੱਲ ਤੇ ਦੱਸਦੀ ਆ ਉਹਨੂੰ ਸਾਰਾ ਕੁਝ। ਉਹ ਵੀ ਸਿਆਣਾ ਵਾ, ਆਪੇ ਦੱਸੂਗਾ ਹੀ ਵੀ ਕੀ ਕਰਨਾ ਵਾ। ਚੱਲ ਮੈਂ ਕਰਦੀ ਆ ਫੋਨ ਉਹਨੂੰ।
ਮੰਮੀ ਕੀ ਡੇ ਜੀ ਕਰਨਾ?
ਕਰਨਾ ਪੁੱਤ ਕੀ ਆ, ਆਟਾ ਗੁੰਨਣ ਡਈ ਹਾਂ। ਮੈਂ ਕਿਹਾ ਆਟਾ ਗੁੰਨ ਲਾਂ।
ਓਏ ਆਟਾ ਤੇ ਗੁੰਨਣ ਡੇ ਜੇ, ਮੈਂ ਵੀ ਕੰਮ ਹੀ ਆਇਆ ਸੀ ਤੁਹਾਡੇ ਵੱਲ।
ਹਾਂ ਦੱਸ।
ਉਹ ਆ ਕੱਪੜੇ ਸਾਰੇ ਪੁਰਾਣੇ ਆ ਪਿਛਲੇ ਸਾਲ ਦੇ, ਤੇ ਮੈਨੂੰ ਪੈਸੇ ਦੋ ਹਾਂ ਤੇ ਮੈਂ ਕੱਪੜੇ ਹੀ ਲੈ ਆਵਾਂ।
ਲੈ ਪੁੱਤ, ਇਹਨਾਂ ਕੱਪੜਿਆਂ ਨੂੰ ਕੀ ਹੋਇਆ ਵਾ? ਚੰਗੇ ਭਲੇ ਆ, ਕਿਹਨੂੰ ਦੇਣੇ ਮੁੜ ਕੇ?
ਉਹ ਮੰਮੀ ਕਿਤੇ ਨਾ ਕਿਤੇ ਜਾਣਾ ਪੈਂਦਾ ਵਾ, ਰੋਜ਼ ਸ਼ਹਿਰ ਜਾਣਾ ਪੈਂਦਾ ਮੈਨੂੰ।
ਚਲੋ ਉਹ ਤੇ ਤੇਰੀ ਗੱਲ ਠੀਕ ਵਾ, ਕੱਪੜੇ ਲੈਣ ਤੇ ਤੂੰ ਜਾਣਾ ਵਾ ਤੇ ਮੈਂ ਕੋਈ ਗੱਲ ਨੀ, ਤੇਰੇ ਡੈਡੀ ਗਏ ਆ, ਆਉਂਦੇ ਆ ਤੇ ਪੈਸੇ ਲੈ ਦਿੰਨੀ ਆ।
ਹਾਂ।
ਉਹ ਪਤਾ ਕੀ ਕਹਿਣ ਡਏ ਸੀ?
ਹਾਂਜੀ।
ਆਂਦੇ ਵੀ ਮੈਂ ਗਿਆ ਹਾਂ ਉੱਥੇ ਦਲਜਿੰਦਰ ਹੁਣਾਂ ਕੋਲ।
ਅੱਛਾ।
ਤੇ ਦਲਜਿੰਦਰ ਨੇ ਵੀ ਨਾ ਇੱਕੋ ਹੀ ਸੂਟ ਕਿੰਨੇ ਦਿਨ ਹੋ ਗਏ ਪਾਇਆ ਵਾ, ਤੇ ਕਰਨ ਕੋ ਵੀ ਪੁਰਾਣੇ ਕੱਪੜੇ ਆ, ਤੇ ਜੇ ਜਾਊਗਾ ਲਵਲੀ ਤੇ ਨਾਲ ਚੱਲ ਜੀ।
ਨਹੀਂ, ਮੈਨੂੰ ਇਹ ਗੱਲ ਤਾਂ ਨਹੀਂ ਉਹਨਾਂ ਦੱਸੀ ਵੀ ਕੱਪੜੇ ਉਹਨਾਂ ਨੇ ਪਾਏ, ਤੇ ਮੈਨੂੰ ਤਾਂ ਕਹਿਣ ਡਏ ਖਾਦ ਪਾਉਣ ਵਾਲੀ ਆ ਉਹਨਾਂ ਦੀ।
ਖਾਦ ਵੀ ਪਾਉਣ ਵਾਲੀ ਕਹਿਣ ਡਏ ਆ ਵੀ ਨਿਆਣਾ ਕਿੱਦਾਂ ਪਾਊ।
ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਕੱਲ ਨੂੰ ਮੈਨੂੰ ਦੱਸ ਦਿਓ ਤੁਸੀਂ ਉੱਥੋਂ ਤੇ ਮੈਂ ਪਵਾਉਂਗਾ, ਨਹੀਂ ਤੇ ਬੰਦਾ ਲੈ ਜਾਵਾਂਗਾ ਇੱਥੋਂ, ਕੋਈ ਕੀ ਉਹਨੂੰ ਖੇਚਲ ਦਿੰਦੇ ਰਹਿਣਾ।
ਚੱਲ ਵੇਖ ਲਈ ਜਿੱਦਾਂ ਤੇਰਾ ਮਨ ਕਰਦਾ ਵਾ, ਤੇ ਤੂੰ ਦੱਸ ਵੀ ਮੈਂ ਤਿਆਰ ਹੋਵਾਂ, ਮੈਨੂੰ ਨਾਲ ਲੈ ਜਾਏਗਾ?
ਆਹੋ। ਉਹ ਤੁਸੀਂ ਉੱਥੇ ਕੀ ਕਰਨਾ ਵਾ?
ਮੈਂ ਕੀ ਪਤਾ ਇੱਕ ਦੁਕਾਨ ਤੋਂ ਲੈਣੇ ਕਿ ਦੂਜੀ ਦੁਕਾਨ ਤੋਂ ਲੈਣੇ, ਕਿੱਥੇ ਤੁਰੇ ਫਿਰੋਗੇ ਤੁਸੀਂ ਸਾਡੇ ਨਾਲ। ਕੋਈ ਗੱਲ ਨਹੀਂ, ਕਰਨ ਦੇ ਮੈਂ ਲਿਆਉਂਗਾ ਤੇ ਜਦੋਂ ਭੂਆ ਦੇ ਲਿਆਉਣੇ ਤੁਸੀਂ ਚੱਲ ਜਿਓ।
ਵੇਖ ਲੈ, ਤੂੰ ਮੰਨਦਾ ਨਹੀਂਗਾ। ਹੁਣ ਤੇ ਤੂੰ ਜਾਣਾ ਹੀ ਆ ਤੇ ਤੇਰੇ ਨਾਲ ਹੀ ਮੈਂ ਚੱਲ ਜੂੰਗੀ।
ਉਹ ਮੰਮੀ, ਮੈਂ ਇੱਕ ਚੀਜ਼ ਉੱਥੋਂ ਲੈ ਤੇ ਇੱਕ ਉੱਥੋਂ ਲੈ, ਮੈਂ ਕਿਹੜੀ ਇੱਕੋ ਥਾਂ ਲੈਣੀ ਆ? ਐਵੇਂ ਉੱਥੇ ਤੁਰੇ ਫਿਰੋਗੇ ਸਾਰੀ ਦਿਹਾੜੀ, ਨਾਲੇ ਮੈਂ ਮੁੰਡੇ ਨੂੰ ਖੜਨਾ ਵਾ ਨਾਲ।
ਚੱਲ ਠੀਕ ਵਾ, ਤੇਰੇ ਡੈਡੀ ਆਉਂਦੇ ਆ ਨਾ ਤੇ ਲੈ ਦਿੰਨੀ ਆ ਫਿਰ ਮੈਂ ਪੈਸੇ।
ਆਹੋ, ਪੈਸੇ ਬਹੁਤੇ ਨਹੀਂ ਤੇ ਘੱਟੋ ਘੱਟ 5000 ਲਿਓ ਉਹਨਾਂ ਕੋਲ। ਮੋਟੇ ਪਜਾਮੇ ਮਹਿੰਗੇ ਹੁੰਦੇ ਆ।
ਚੱਲ ਕੋਈ ਨਹੀਂ, ਕੋਈ ਨਹੀਂ, ਪੰਜ ਹੀ ਲੈ ਦੂੰਗੀ। ਮੈਨੂੰ ਪਤਾ ਵਾ ਹੁਣ ਤੁਹਾਡੇ ਦੋਵਾਂ ਜਾਣਿਆਂ ਦੇ ਆਉਣੇ ਆ ਤੇ ਪੈਸੇ ਤੇ ਫਿਰ ਲੱਗਣੇ ਹੀ ਆ।
ਆਹੋ, ਆਹੋ, ਉਹਦੇ ਵੀ ਲਿਆਉਣੇ ਆ ਕਰਨ ਦੇ।
ਤੇ ਫਿਰ ਭੂਆ ਤੇਰੀ ਤੇ ਫੇਰ ਰਹਿ ਜਾਣੀ ਆ।
ਕੋਈ ਗੱਲ ਨਹੀਂ, ਤੁਹਾਨੂੰ ਮੈਂ ਲੈ ਜਾਊਂਗਾ ਫੇਰ ਕਿਸੇ ਦਿਨ, ਤੇ ਨਾਲੇ ਭੂਆ ਨੂੰ ਲੈ ਜਾਂਗੇ ਉੱਥੋਂ।
ਚੱਲ ਠੀਕ ਆ, ਸੂਟ ਤੋਂ ਤਾਂ ਮੇਰੇ ਕੋਲ ਘਰ ਵੀ ਹੈ ਵਾ।
ਉਹ ਚਲੋ ਘਰ ਦੇ ਘਰ ਹੀ ਰਹਿਣ ਦੋ, ਕਿਤੇ ਲੱਗ ਲੁੱਗ ਜਾਣਗੇ ਤੇ ਤੁਸੀਂ ਉੱਥੋਂ ਲਿਆ ਦਿਓ।
ਨਹੀਂ ਲੱਗਣ ਵਾਲੇ ਨਹੀਂਗੇ ਲਵਲੀ, ਸੂਟ ਤੇ ਮੈਂ ਸਵਾਉਣ ਨੂੰ ਚੰਗੇ ਲਏ ਆ।
ਤੇ ਵੇਖ ਲਓ ਫਿਰ ਉਹ ਦੇ ਉਹਨੂੰ।
ਮੇਰਾ ਇਰਾਦਾ ਮੰਮੀ ਨੂੰ ਵਿਖਾ ਲੈਣੀ ਆ, ਜੇ ਇਹ ਤਾਂ ਕਹੂ ਵੀ ਚੰਗਾ ਤੇ ਦੇ ਦੂੰਗੀ, ਤੇ ਜੇ ਉਹ ਕਹਿਣਗੇ ਵੀ ਨਹੀਂ ਤੇ ਫੇਰ ਰਹਿਣ ਦੂੰਗੀ।
ਹੂੰ। ਚਲ ਕੋਈ ਗੱਲ ਨਹੀਂ, ਮੰਮੀ ਨੂੰ ਤੁਸੀਂ ਵਿਖਾ ਲਓ ਹਾਂ ਤੇ ਕੀ ਕਹਿੰਦੇ ਆ, ਤੇ ਫਿਰ ਚੱਲ ਜਾਂਗੇ, ਕੋਈ ਗੱਲ ਨਹੀਂ।
ਆਹੋ। ਤੇ ਮੇਰੀ ਗੱਲ ਸੁਣ, ਫੇਰ ਓਨਾ ਚਿਰ ਹਵੇਲੀ ਦਾ ਕੰਮ ਕਰ ਲਾ।
ਉਹ ਕਰ ਲੈਣਾ, ਅਜੇ ਤੇ ਮੈਂ ਬੂਟ ਬਾਟ ਪਾਏ ਆ ਤੇ ਹੁਣ ਫੇਰ ਲਾਉਣੇ ਪੈਣੇ ਆ ਮੈਨੂੰ।
ਲੈ ਦੱਸ ਹਾਂ ਪੁੱਤ, ਤੇਰੇ ਪਿਓ ਦੇ ਹੱਥ ਤੇ ਪਿਆ ਵਾ ਵੀ ਸਾਰਾ ਕੰਮ ਉਹਨੇ ਕਰਨਾ ਹੁੰਦਾ ਵਾ, ਥੋੜਾ ਬਹੁਤਾ ਨਾਲ ਹੱਥ ਵਟਾ ਦਿਆ ਕਰ। ਉਹ ਤੇਰੇ ਸਾਹਮਣੇ ਨਹੀਂ ਕੋਈ ਗੱਲ ਕਰਦੇ ਤੇ ਬਾਅਦ ਵਿੱਚ ਮੇਰੇ ਦੁਆਲੇ ਹੁੰਦੇ ਵੀ ਤੂੰ ਭੂਏ ਚੜਾਇਆ ਵਾ ਉਹਨੂੰ।
ਚਲ ਮੈਂ ਪੱਠੇ ਪੁੱਠੇ ਪਾ ਦੇਣਾ, ਮੈਂ ਗੋਹਾ ਨਹੀਂ ਹਟਾਉਣਾ।
ਚੱਲ ਗੋਹਾ ਆਣ ਕੇ ਚੁੱਕ ਲੈਣਗੇ, ਜਾਂ ਪੱਠੇ ਪਾ ਦੇ ਫਿਰ।
ਆਹੋ, ਪੱਠੇ ਪਾ ਦੇਣਾ ਤੇ ਆਹ ਕੰਮ ਕਰਿਓ ਫਿਰ ਪੈਸਿਆਂ ਵਾਲਾ ਹੁਣ।
ਉਹ ਤੇ ਮੈਂ ਕਰਦੀ ਆ, ਤੇ ਧਾਰ ਦੀ ਵੀ ਜਾਚ ਸਿੱਖ, ਮੇਰੇ ਕੋਲ ਸਾਰੇ ਕੰਮ ਨਹੀਂ ਹੁੰਦੇ, ਹੁਣ ਮੈਂ ਇੱਧਰ ਦਾ ਕਰਾਂ ਕਿ ਵੇਖਾਂ ਫਿਰ ਨੂੰ ਆਂਦਾ ਵਾ ਵੀ ਮੁੰਡਿਆਂ ਨਾਲ ਉੱਧਰ ਚੱਲ ਜਾਂ ਤੇ ਉੱਧਰ ਚੱਲ ਜਾਂ, ਧਾਰ ਦੀ ਜਾਚ ਨਹੀਂ ਇਹਨੇ ਸਿੱਖਣੀ।
ਉਹ ਧਾਰ ਧੂਰ ਦੀ ਨਹੀਂ ਮੈਂ ਜਾ ਸਿੱਖਣੀ, ਐਵੇਂ ਫਾਹੇ ਲੱਗਣਾ ਇੱਥੇ।
ਕੋਈ ਗੱਲ ਨਹੀਂ, ਹੁਣ ਨੀ ਨਾ ਸਿੱਖਣੀ, ਅਗਲੀਆਂ ਸਿਖਾ ਲੈਂਦੀਆਂ ਹੁੰਦੀਆਂ ਵਾ। ਤੂੰ ਦੁੱਧ ਵੀ ਉਬਾਲ ਕੇ ਦਿਆ ਕਰਨਾ ਵਾ। ਸੂਟ ਤੇ ਚੰਗਾ ਵਾ, ਮੇਰਾ ਇਰਾਦਾ ਵਾ ਵੀ ਮੰਮੀ ਨੂੰ ਵਿਖਾਲਦਾ, ਮੰਮੀ ਦੇ ਪਤਾ ਨਹੀਂ ਪਸੰਦ ਆਉਣਾ ਵਾ ਕਿ ਜਾਂ ਨਹੀਂ ਆਉਣਾ। ਜੇ ਕਹੂਗੀ ਨਹੀਂ ਚੰਗਾ ਤਾਂ ਸ਼ਹਿਰੋਂ ਲਿਆ ਦਾਂਗੇ, ਜੇ ਕਹੂ ਚੰਗਾ ਤੇ ਇੱਕ ਇਹ ਦੇ ਦਾਂਗੇ ਤੇ ਇੱਕ ਅੱਧਾ ਹੋਰ ਲਿਆ ਦਾਂਗੇ ਉਹਨੂੰ। ਵਿਖਾ ਹੀ ਲੈਣੀ, ਮੰਮੀ ਬਾਹਰ ਬੈਠੇ ਆ। ਮੰਮੀ ਜੀ ਬੈਠੇ ਜੇ?
ਹਾਂ ਪੁੱਤ, ਬੈਠੇ ਆ।
ਮੈਂ ਤੁਹਾਡੇ ਵੱਲ ਆਈ ਆ ਵੀ ਮੁੰਡਾ ਤੁਹਾਡਾ ਕਹਿਣ ਡਿਆ ਸੀ ਵੀ ਦਲਜਿੰਦਰ ਹੁਣਾਂ ਨੂੰ ਕੱਪੜੇ ਲੈ ਕੇ ਦੇਣੇ ਆ, ਕੱਪੜੇ ਕਰਨ ਦੇ ਵੀ ਹੈ ਨੀਗੇ, ਦਲਜਿੰਦਰ ਦੇ ਵੀ ਹੈ ਨੀਗੇ।
ਹਾਂ। ਆਹੋ।
ਤੇ ਜੇ ਤੁਸੀਂ ਕਹੋ ਤਾਂ ਸੂਟ ਵੇਖੋ ਹਾਂ, ਮੈਂ ਲਿਆ ਤਾਂ ਉਹਦਾ ਆਪਣੇ ਵਾਸਤੇ ਸੀਗਾ ਵੀ ਚੱਲ ਆਪ ਸਵਾ ਲੂੰਗੀ। ਜੇ ਤੁਹਾਨੂੰ ਚੰਗਾ ਲੱਗਦਾ ਵਾ ਤੇ ਇੱਕ ਆਪਾਂ ਇਹ ਦੇ ਦਿੰਨੇ ਆ ਤੇ ਇੱਕ ਦੋ ਸ਼ਹਿਰੋਂ ਲੈ ਦਾਂਗੇ, ਤੇ ਜੇ ਨਹੀਂ ਤੁਹਾਡੇ ਮਨ ਨੂੰ ਤੇ ਕੋਈ ਗੱਲ ਨੀ, ਫਿਰ ਰਹਿਣ ਦਿੰਨੇ ਆ।
ਨਹੀਂ, ਹੈ ਤੇ ਆ ਚੰਗਾ।
ਹਾਂਜੀ।
ਤੇ ਪਰ ਤੂੰ ਆਪਣੇ ਲਈ ਪੁੱਤ ਲਿਆ ਵਾ।
ਤੇ ਕੋਈ ਗੱਲ ਨੀ, ਫਿਰ ਕੀ ਆ ਮੰਮੀ, ਮੈਂ ਆਪਣੇ ਲਈ ਲਿਆ ਵਾ ਤੇ ਮੈਂ ਫੇਰ ਸਵਾ ਲੂੰਗੀ, ਨਾਲੇ ਮੈਂ ਸਵਾਏ ਆ, ਮੈਂ ਕਿੱਥੇ ਜਾਣਾ ਹੁੰਦਾ ਵਾ।
ਚਲੋ ਉਹ ਫਿਰ ਤੇਰੀ ਮਰਜ਼ੀ ਆ, ਓਦਾਂ ਮੈਂ ਨਹੀਂ ਵੀ ਫੇਰ ਐਵੇਂ ਤੇ ਚੀਜ਼ ਆਪਣੇ ਲਈ ਲਈ ਹੋਏ ਨਾ ਫਿਰ ਕਿਸੇ ਨੂੰ ਦਈਏ ਤੇ ਹੁੰਦਾ ਵਾ ਵੀ ਹਾਏ ਮੈਂ ਲਿਆ ਸੀ ਤੇ ਮੈਂ ਸਵਾਇਆ ਨਹੀਂ।
ਉਹ ਨਹੀਂ ਨਹੀਂ, ਉਹ ਕਿਹੜੀ ਓਪਰੀ ਆ ਵਿਚਾਰੀ, ਉਹ ਵੀ ਤੇ ਆਪਣੀ ਆ। ਉਹਨੂੰ ਹੁਣ ਅਸੀਂ ਦੇਣੇ ਆ, ਹੋਰ ਕਿਹਨੇ ਦੇਣੇ ਆ? ਤੇ ਮੈਂ ਕਿਹਾ ਚੱਲ ਮੰਮੀ ਨੂੰ ਵਿਖਾ ਲੈਨੀ ਆ, ਜੇ ਇਹ ਪਸੰਦ ਇੱਕ ਇਹ ਲਾ ਦਿੰਨੇ ਆ ਤੇ ਇੱਕ ਦੋ ਸੂਟ ਲੈ ਦਾਂਗੇ ਉਹਨੂੰ ਸ਼ਹਿਰੋਂ, ਕਿਤੇ ਆਉਣਾ ਜਾਣਾ ਵੀ ਵਿਚਾਰੀ ਨੂੰ ਪੈਂਦਾ ਵਾ।
ਹਾਂ, ਪੈਂਦਾ, ਕਿਤੇ ਜਾਣਾ ਹੀ ਪੈਂਦਾ। ਇਹ ਤੇ ਧੀਏ ਗੱਲ ਤੇਰੀ ਸੱਚੀ ਆ, ਪਰ ਕੀ ਕਰਨਾ ਹੁਣ, ਰੱਬ ਨੇ ਪਾਈ ਆ ਤੇ ਕੱਟਣੀ ਪੈਣੀ ਆ।
ਆਹੋ, ਤੇ ਉਹ ਲਵਲੀ ਆਇਆ ਸੀ ਮੇਰੇ ਵੱਲ ਵੀ ਮੰਮੀ ਮੈਨੂੰ ਪੈਸੇ ਦਿਓ ਤੇ ਮੈਂ ਸ਼ਹਿਰ ਜਾਣਾ ਵਾ ਕੱਪੜੇ ਲੈਣ।
ਅੱਛਾ।
ਤੇ ਮੈਂ ਤਾਂ ਉਹਨੂੰ ਕਿਹਾ ਵੀ ਮੈਨੂੰ ਨਾਲ ਹੀ ਲੈ ਜਾ।
ਆਹੋ।
ਤੇ ਆਂਦਾ ਵੀ ਮੈਂ ਨੀ ਮਾਤਾ ਤੈਨੂੰ ਨਾਲ ਖੜਨਾ, ਮੈਂ ਕਈਆਂ ਦੁਕਾਨਾਂ ਤੇ ਫਿਰਨਾ ਤੇ ਤੂੰ ਕਿੱਥੇ ਮੇਰੇ ਨਾਲ ਤੁਰੀ ਫਿਰੇਂਗੀ?
ਹਾਂ, ਇਹ ਕਿੱਥੇ ਖੜਦੇ ਨੇ।
ਆਹੋ, ਤੇ ਹੁਣ ਉਹਦਾ ਪਿਓ ਗਿਆ ਵਾ ਬਾਹਰ ਨੂੰ, ਕਹਿੰਦਾ ਮੈਨੂੰ ਪੈਸੇ ਲੈ ਕੇ ਦੇ। ਤੇ ਉਹਨੂੰ ਮੈਂ ਕਿਹਾ ਸੀਗਾ ਵੀ ਪੈਸੇ ਮੈਂ ਤੈਨੂੰ ਲੈ ਦਿੰਨੀ ਆ।
ਆਹੋ।
ਤੂੰ ਏਦਾਂ ਕਰੀਂ, ਆਪਣੇ ਵੀ ਲੈ ਆਈਂ ਤੇ ਕਰਨ ਦੇ ਵੀ ਇੱਕ ਦੋ ਲੈ ਆਵੀਂ।
ਆਹੋ, ਚਲੋ ਮੁੰਡਿਆਂ ਨੂੰ ਪਤਾ ਹੁੰਦਾ ਵਾ ਵੀ ਕਿਹੋ ਜਿਹੇ ਪਾਉਣੇ।
ਤੇ ਮੈਂ ਕਿਹਾ ਭੈਣ ਜੀ ਤੇ ਫਿਰ ਮੈਂ ਤੇ ਤੇਰਾ ਡੈਡੀ ਚੱਲ ਜਾਂਗੇ ਤੇ ਅਸੀਂ ਲੈ ਆਵਾਂਗੇ।
ਚੱਲ ਏਦਾਂ ਕਰ ਲਿਓ।
ਹਨਾ?
ਆਹੋ, ਏਦਾਂ ਕਰ ਲਿਓ। ਚੱਲ ਇਹ ਵੀ ਲਾਉਣਾ ਤੇ ਲਾ ਲਈਂ।
ਆਹ।
ਤੇ ਜੇ ਨਹੀਂ ਤੇ ਤੂੰ ਭਾਵੇਂ ਸਵਾ ਲਾ ਆਖੀਂ ਨਾ, ਤੇ ਨਹੀਂ ਤੇ ਸ਼ਹਿਰੋਂ ਲੈ ਲਈਂ ਹੋਰ ਸਵਾਉਣ ਨੂੰ, ਕੋਈ ਗੱਲ
ਕੋਈ ਨਹੀਂ ਮੰਮੀ, ਮੈਂ ਫੇਰ ਲੈ ਲੂੰਗੀ। ਦੋ ਤਿੰਨ ਤੇ ਮੇਰੇ ਕੋਲ ਸੀਤੇ ਪਏ ਆ ਜਿਹੜੇ ਮੈਂ ਅਜੇ ਪਾਏ ਵੀ ਨਹੀਂਗੇ।
ਚਲੋ ਉਹ ਵੀ ਗੱਲ ਠੀਕ ਆ।
ਤੇ ਕੀ ਕਰਨੇ ਇੰਨੇ, ਤੇ ਉਹਨੂੰ ਦੇ ਦਿੰਨੇ ਆ।
ਚੱਲ ਵੇਖ ਲਾ ਫਿਰ ਆਪਣੀ ਮਰਜ਼ੀ ਹੈ, ਦੇ ਦੇ ਫਿਰ, ਇੱਕ ਇਹ ਲਾ ਲਾ ਤੇ ਹੋਰ ਇੱਕ ਦੋ ਲੈ ਲਾ ਤੇ।
ਆਹ, ਦੋ ਲੈ ਲੈਨੇ ਆ ਹੋਰ। ਤੇ ਐਵੇਂ ਡਏ ਸੀਗੇ ਕਰਨ ਵੀ ਉਹਨਾਂ ਨੇ ਕਿੱਥੋਂ ਲੈਣੇ ਆ, ਤੇ ਮੈਂ ਕਿਹਾ ਕੋਈ ਨਹੀਂ ਆਪਾਂ ਲੈ ਦਿੰਨੇ ਆ, ਲੈਣੇ ਉਹਨਾਂ ਵਿਚਾਰਿਆਂ ਕਿੱਥੋਂ ਆ।
ਗਏ ਹਾਂ ਨਾ ਉਦਣ, ਸੌਦਾ ਸੂਦਾ ਦੇ ਕੇ ਆਏ ਆ, ਚੌਲ ਚਾਲ ਉਰਾ ਪਰਾ, ਤੇ ਉਦਣ ਵੇਖਿਆ ਸੀ ਹਾਲਾਤ ਤੇ ਮਾੜਾ ਹੀ ਆ ਧੀਏ, ਤੇ ਕੀ ਕਰਨਾ ਫਿਰ, ਕੱਪੜੇ ਵੀ ਉਹੋ ਜਿਹੇ ਪਾਏ ਸੀ।
ਚੱਲ ਕੋਈ ਗੱਲ ਨਹੀਂ।
ਆਹੋ।
ਮੰਮੀ, ਜੇ ਧੀਆਂ ਨੂੰ ਦਈਏ ਨਾ ਤੇ ਮਹਾਰਾਜ ਘਾਟ ਨਹੀਂ ਰੱਖਦਾ, ਸਗੋਂ ਬਹੁਤਾ ਦਿੰਦਾ ਵਾ।
ਬਹੁਤਾ ਦਿੰਦਾ, ਇਹ ਤਾਂ ਕੋਈ ਸੋਚਦਾ ਵਾ।
ਹਨਾ, ਤੇ ਕੋਈ ਨਹੀਂ, ਲੈ ਦਿੰਨੇ ਆ ਸੂਟ ਤੇ ਮਾਂ ਪੁੱਤ ਪਾਉਣਗੇ ਵਧੀਆ ਤਰੀਕੇ ਨਾਲ, ਨਾਲੇ ਸ਼ਰੀਕੇ ਨੂੰ ਵੀ ਪਤਾ ਲੱਗੂਗਾ ਵੀ ਭੈਣ ਭਰਾ ਮਗਰ ਹੈਗੇ ਆ, ਲੈ ਕੇ ਦਿੰਦੇ ਆ, ਇਹਦੀ ਸਾਰ ਲੈਂਦੇ ਆ।
ਇਹ ਤਾਂ ਗੱਲ ਹੈਗੀ ਆ, ਆਪੇ ਦਿਖਦਾ ਹੀ ਆ ਫਿਰ ਅਗਲੇ ਨੂੰ।
ਆਹੋ।
ਤੇ ਚਲੋ ਕੋਈ ਨਹੀਂ, ਫਿਰ ਏਦਾਂ ਹੀ ਕਰ ਲਿਓ। ਇਹ ਵੀ ਸੋਹਣਾ ਵਾ ਸੂਟ, ਸੂਟ ਨੀ ਗਾ ਮਾੜਾ।
ਨਹੀਂ, ਰੰਗ ਰੁੰਗ ਸੋਹਣੇ ਕਰਕੇ ਮੈਂ ਲਿਆ ਸੀ, ਮੈਨੂੰ ਨਾ ਪੈਂਦੇ ਹੀ ਚੰਗਾ ਲੱਗ ਗਿਆ।
ਹਾਂ, ਨਹੀਂ ਸੋਹਣਾ ਵਾ।
ਤੇ ਮੈਂ ਰੱਖਿਆ ਸੀ, ਮੈਂ ਕਿਹਾ ਚੱਲ ਕੋਈ ਨਹੀਂ ਬਾਅਦ ਚ ਸਵਾਉਂਗੀ, ਬਾਅਦ ਚ ਸਵਾਉਂਗੀ।
ਚਲੋ ਜਿਹਦੇ ਕਰਮਾਂ ਚ ਉਹਦੇ ਕਰਮਾਂ ਚ ਆਊਗਾ।
ਜਿਹਦੇ ਕਰਮਾਂ ਚ ਹੋਵੇ ਉਹਨੇ। ਨਹੀਂ, ਕੋਈ
ਸੋਹਣਾ ਵਾ, ਕੋਈ ਨਹੀਂ, ਲਾ ਲਾ, ਇੱਕ ਇਹ ਲਾ ਲਾ ਤੇ ਹੋਰ ਦੋ ਲੈ ਲਾ, ਆਪਣੀ ਪਸੰਦ ਦੇ ਲੈ ਆਵੀਂ, ਤੁਹਾਨੂੰ ਪਤਾ ਕੁੜੀਆਂ ਚਿੜੀਆਂ ਨੂੰ।
ਕੋਈ ਨਹੀਂ, ਹੋਰ ਲੈ ਲਾਂਗੇ ਨਾਲ ਤੇ ਦੇ ਆਵਾਂਗੇ। ਤੇ ਓਦਾਂ ਭੈਣ ਜੀ ਉਦਣ ਖੁਸ਼ ਸੀ ਵਾਹਵਾ।
ਆਹੋ, ਖੁਸ਼ ਸੀ ਵਿਚਾਰੀ ਓਦਾਂ ਤੇ ਵੀ ਚਲੋ ਆਏ ਨੇ, ਕੁਛ ਨਾ ਕੁਛ ਲੈ ਕੇ ਆਏ ਆ, ਕੋਈ ਪੈਸੇ ਥੋੜੇ ਬਹੁਤੇ ਦੇ ਗਏ ਨੇ। ਤੇ ਫਿਰ
ਚੱਲ ਮੰਮੀ, ਧੀਆਂ ਨੂੰ ਵੀ ਆਸ ਹੁੰਦੀ ਆ ਮਾਂ ਪਿਓ ਤੇ, ਉਹਨਾਂ ਨੇ ਵਿਚਾਰੀਆਂ ਨੇ ਢਿੱਡ ਕਿੱਥੇ ਫੋਲਣਾ ਹੁੰਦਾ ਵਾ। ਹੁਣ ਤੁਸੀਂ ਗਏ ਸੀ, ਮਾਵਾਂ ਧੀਆਂ ਨੇ ਗੱਲਾਂ ਬਾਤਾਂ ਕੀਤੀਆਂ, ਉਹਦਾ ਵੀ ਢਿੱਡ ਹੌਲਾ ਹੋ ਗਿਆ, ਤੁਹਾਨੂੰ ਵੀ ਥੋੜਾ ਜਿਹਾ ਹੋ ਗਿਆ ਵੀ ਮੈਂ ਧੀ ਨੂੰ ਮਿਲ ਆਈ ਆ, ਮੈਂ ਹੋ ਆਈ ਆ, ਵੇਖ ਆਈ ਆ।
ਹਾਂ, ਬੜਾ ਫਰਕ ਪੈਂਦਾ ਵਾ, ਇਹ ਤੇ ਗੱਲ ਹੈਗੀ।
ਇਹ ਆ ਵੀ ਹੌਸਲਾ ਹੀ ਬੜਾ ਹੁੰਦਾ ਵਾ, ਕਰ ਤੇ ਅਸੀਂ ਕੁਝ ਨਹੀਂ ਸਕਦੇ। ਜਿਹੜੀ ਨਾ ਮੰਮੀ ਹੁਣ ਭਾਜੀ ਦੀ ਕਮੀ ਆ ਨਾ, ਉਹ ਅਸੀਂ ਪੂਰੀ ਤੇ ਨਹੀਂ ਕਰ ਸਕਦੇ, ਪਰ ਅਸੀਂ ਤੇ ਨਾ ਸਾਥ ਹੀ ਦੇ ਸਕਦੇ ਹਾਂ ਬਸ।
ਇਹ ਤਾਂ ਗੱਲ ਹੈਗੀ ਆ ਧੀਏ, ਕਮੀ ਤੇ ਪੂਰੀ ਕੋਈ ਨਹੀਂ ਕਰ ਸਕਦਾ।
ਕਰ ਸਕਦਾ। ਹੁਣ ਨਿਆਣਾ ਵਾ ਤੇ ਉਹਨੂੰ ਪਿਓ ਲੱਭਣਾ ਵਾ।
ਚਲੋ ਕੋਈ ਗੱਲ ਨਹੀਂ, ਇੰਨਾ ਵੀ ਬੜਾ ਸ਼ੁਕਰ ਆ ਜਿਹੜਾ ਤੁਸੀਂ ਸਾਥ ਦੇਣ ਡਏ ਜੇ ਨਾ ਮੇਰਾ, ਇਹ ਵੀ ਦਿਲ ਮੇਰਾ ਖੁਸ਼ ਆ ਬੜਾ ਵੀ ਸ਼ੁਕਰ ਆ ਮੇਰੇ ਧੀਆਂ ਪੁੱਤ ਜਿਹੜੇ ਨੇ ਸਾਥ ਦੇਣ ਡਏ ਮੇਰੀ ਧੀ ਦਾ।
ਕੋਈ ਨਹੀਂ ਮੰਮੀ, ਤੁਸੀਂ ਨਾ ਫਿਕਰ ਕਰਿਆ ਕਰੋ। ਨਾਲੇ ਨਾ ਆ ਜਾਓ ਹੁਣ ਤੁਸੀਂ ਅੰਦਰ, ਤੇ ਉੱਥੇ ਰਜਾਈ ਸੁੱਟ ਕੇ ਦਵਾਂ ਤੇ ਬਹੋ, ਠੰਡ ਹੋ ਗਈ ਆ ਬਾਹਰ।
ਠੰਡ ਹੋ ਗਈ ਆ, ਚਲੋ।
ਆ ਜਾਓ।
ਚੰਗਾ, ਚਲੋ, ਸ਼ੁਕਰ ਹੈ।